ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਬਰਕਤ ਦੇ ਪਾਰਟ ਪਚਵੰਜਾ ਵਿੱਚ। ਆਖਿਰ ਇਸ ਪਾਰਟ ਦੇ ਵਿੱਚ ਕੀ ਹੁੰਦਾ ਹੈ, ਅਸੀਂ ਜਾਣਾਂਗੇ ਇਸ ਵੀਡੀਓ ਦੇ ਵਿੱਚ। ਸੋ ਜਿਵੇਂ ਕਿ ਅਸੀਂ ਪਹਿਲਾਂ ਦੇਖਿਆ ਕਿ ਪ੍ਰੀਤ ਬੱਸ ਸਟੈਂਡ ਤੇ ਖੜੀ ਹੁੰਦੀ ਹੈ ਤੇ ਸੰਦੀਪ ਤੇ ਕਵਲ ਉਹਨੂੰ ਘਰੇ ਲੈ ਆਉਂਦੇ ਹਨ। ਉੱਥੇ ਮਿਲਦੀ ਹੈ, ਪਰ ਕਵਲ ਉਸਨੂੰ ਸਿੱਧੇ ਮੂੰਹ ਕਵਾਉਂਦਾ ਨਹੀਂ। ਫਿਰ ਦੂਜੇ ਪਾਸੇ ਅਸੀਂ ਦੇਖਦੇ ਹਾਂ ਕਿ ਵਿੱਕੀ ਜਿਹੜਾ ਹੈ ਉਹ ਨਾਲ ਨਹੀਂ ਹੁੰਦਾ, ਉਹ ਬਸ ਗੱਡੀ ਤੇ ਉਹਨੂੰ ਬੱਸ ਸਟੈਂਡ ਤੇ ਛੱਡ ਕੇ ਵਾਪਸ ਚਲਾ ਜਾਂਦਾ ਹੈ। ਉਹ ਘਰੇ ਇਸ ਕਰਕੇ ਨਹੀਂ ਆਉਂਦਾ ਸੀ, ਇਸ ਡਰ ਤੋਂ ਨਹੀਂ ਆ ਰਿਹਾ ਸੀ ਕਿ ਜਿਹੜੀ ਗੱਡੀ ਹੈ ਉਹ ਉਸ ਤੋਂ ਕਿਤੇ ਵਾਪਸ ਨਾ ਮੰਗ ਲੈਣ। ਪਰ ਕੀ ਤੁਹਾਨੂੰ ਲੱਗਦਾ ਹੈ ਕਿ ਆਖਿਰ ਕੀ ਹੋਵੇਗਾ? ਸੋ ਉਸ ਦੀ ਹੀ ਗਲਤੀ ਉਸ 'ਤੇ ਭਾਰੀ ਪੈਣ ਵਾਲੀ ਹੈ, ਕਿਉਂਕਿ ਗੱਡੀ ਖਰਾਬ ਹੋ ਜਾਂਦੀ ਹੈ। ਤੇ ਹੁਣ ਦੂਜੇ ਪਾਸੇ ਸੰਦੀਪ ਤੇ ਕਵਲ ਗੱਲਾਂ ਕਰ ਰਹੇ ਹੁੰਦੇ ਹਨ ਕਿ ਮੰਮੀ ਜੀ ਤੇ ਪ੍ਰੀਤ ਨੂੰ ਆਪਾਂ ਉਹ ਸੋਨੇ ਵਾਲੀ ਜਿਹੜੇ ਸਾਡੇ ਟੋਪਸ ਤੂੰ ਲਿਆਂਦੇ ਹਨ ਉਹ ਦਿਖਾ ਦਿੰਦੇ ਹਨ। ਫਿਰ ਉੱਥੇ ਹੀ ਪ੍ਰੀਤ ਵੀ ਆ ਜਾਂਦੀ ਹੈ। ਪਹਿਲਾਂ ਤਾਂ ਕਵਲ ਉੱਥੋਂ ਕੰਮ ਦਾ ਬਹਾਨਾ ਲਾ ਕੇ ਉੱਠਣ ਲੱਗਾ ਸੀ, ਪਰ ਸੰਦੀਪ ਨੇ ਕਿਸੇ ਤਰ੍ਹਾਂ ਉਸ ਨੂੰ ਬਿਠਾ ਲਿਆ। ਫਿਰ ਪ੍ਰੀਤ ਕਵਲ ਕੋਲੋਂ ਕਾਫੀ ਮਾਫੀਆਂ ਮੰਗਦੀ ਹੈ ਤੇ ਸੰਦੀਪ ਵੀ ਕਵਲ ਨੂੰ ਉਸ ਨੂੰ ਮਾਫ ਕਰਨ ਲਈ ਕਹਿੰਦੀ ਹੈ, ਗੱਲਾਂ ਸੁਣਾਉਣ ਤੋਂ ਇਲਾਵਾ। ਫਿਰ ਆਖਿਰ ਉਹਨਾਂ ਵਿੱਚ ਸੁਲ੍ਹਾ ਸਫਾਈ ਹੁੰਦੀ ਹੈ ਤੇ ਆਖਿਰ ਕਵਲ ਉਸ ਨੂੰ ਮਾਫ ਵੀ ਕਰ ਦਿੰਦਾ ਹੈ ਤੇ ਉਸ ਨੂੰ ਉਸ ਦੇ ਘਰ ਸੁਖੀ ਵਸਣ ਲਈ ਕਹਿੰਦਾ ਹੈ। ਉਹ ਫਿਰ ਇੱਕ ਦੂਜੇ ਨਾਲ ਚੰਗੀ ਤਰ੍ਹਾਂ ਸੁਲ੍ਹਾ ਕਰਦੇ ਹਨ ਤੇ ਪ੍ਰੀਤ ਆਪਣੀ ਭਾਬੀ ਨਾਲ ਵੀ ਸੁਲ੍ਹਾ ਕਰ ਲੈਂਦੀ ਹੈ। ਤੇ ਦੂਜੇ ਪਾਸੇ ਜਿਹੜਾ ਵਿੱਕੀ ਹੈ, ਉਸ ਕੋਲ ਜਿਹੜੀ ਕਵਲ ਹੁਣਾਂ ਦੀ ਗੱਡੀ ਸੀ ਉਹ ਖਰਾਬ ਹੋ ਜਾਂਦੀ ਹੈ। ਆਖਿਰ ਹੁਣ ਉਸ ਦੇ ਗਲ ਸਿਆਪਾ ਪੈ ਗਿਆ ਸੀ, ਕਿਉਂਕਿ ਉਸਨੇ ਸੋਚਿਆ ਸੀ ਕਿ ਉਹ ਗਲ ਗੱਡੀ ਵਾਹਵਾ ਟਾਈਮ ਚਲਾਵੇਗਾ ਤੇ ਆਰਾਮ ਨਾਲ ਉਹਨੂੰ ਚਲਾਵੇਗਾ ਤੇ ਵਾਪਸ ਵੀ ਉਹ ਗੱਡੀ ਉਹਨਾਂ ਘਰ ਪ੍ਰੀਤ ਨੂੰ ਛੱਡਣ ਨਹੀਂ ਗਿਆ ਸੀ ਕਿ ਉਹ ਵਾਪਸ ਨਾ ਮੰਗ ਲੈਣ। ਪਰ ਹੁਣ ਉਹ ਭਾਵੇਂ ਆਪਣੀ ਚਲਾਕੀ ਖੇਡੇ, ਕਿਉਂਕਿ ਗੱਡੀ ਇੱਕ ਦੋ ਦਿਨ ਤੱਕ ਚੱਲਣੀ ਸੀ, ਭਾਵੇਂ ਉਹ ਇੱਕ ਦੋ ਦਿਨ ਤੱਕ ਗੱਡੀ ਕਵਲ ਹੁਣਾਂ ਤੋਂ ਛੱਡ ਆਵੇ, ਪਰ ਅਫਸੋਸ ਦੀ ਗੱਲ ਇਹ ਹੈ ਕਿ ਉਹ ਨਹੀਂ ਛੱਡ ਕੇ ਆ ਸਕਦਾ, ਕਿਉਂਕਿ ਉੱਥੇ ਗੱਡੀ ਨਾ ਛੱਡਣ ਦੇ ਮਾਰੇ ਤੇ ਪ੍ਰੀਤ ਨੂੰ ਉਸਨੇ ਬੱਸ 'ਤੇ ਘਲਾ ਦਿੱਤਾ। ਤੇ ਜੇ ਉਹ ਆਪਣੇ ਸਹੁਰੇ ਪਿੰਡ ਹੁਣ ਗੱਡੀ ਲੈ ਕੇ ਜਾਵੇਗਾ ਤੇ ਫਿਰ ਕੀ ਕਵਲ ਹੋਣੀ ਉਸ ਤੋਂ ਗੱਡੀ ਨਾ ਮੰਗਣਗੇ? ਨਾਲੇ ਜੇ ਉਹ ਗੱਡੀ ਉੱਥੇ ਛੱਡ ਕੇ ਵੀ ਆਵੇਗਾ ਤਾਂ ਉਹਨਾਂ ਨੂੰ ਸਾਫ਼ ਪਤਾ ਲੱਗ ਜਾਵੇਗਾ ਕਿ ਆਖਿਰ ਇਹ ਹੁਣ ਗੱਡੀ ਖਰਾਬ ਹੋ ਗਈ ਹੈ, ਇਸ ਕਰਕੇ ਇਸ ਨੂੰ ਛੱਡਣ ਆਇਆ ਹੈ। ਤੇ ਹੁਣ ਅੱਗੇ ਵਿੱਕੀ ਦਾ ਕੀ ਐਕਸ਼ਨ ਹੋਵੇਗਾ, ਜਾਣਾਂਗੇ ਅਗਲੇ ਐਪੀਸੋਡ ਦੇ ਵਿੱਚ। ਆਖਿਰ ਉਹ ਹੁਣ ਕੀ ਕਰੇਗਾ? ਉਸਦੇ ਦਿਮਾਗ 'ਚ ਤੇ ਵੱਖਰੀਆਂ ਵੱਖਰੀਆਂ ਸਕੀਮਾਂ ਚੱਲਦੀਆਂ ਰਹਿੰਦੀਆਂ ਹਨ। ਆਖਿਰ ਹੈਗਾ ਤੇ ਉਹ ਬਹੁਤ ਜ਼ਿਆਦਾ ਚਲਾਕ ਹੈ ਤੇ ਉਸਦੀ ਮਾਂ ਵੀ। ਪਰ ਜਾਣਾਂਗੇ ਅਸੀਂ ਅਗਲੇ ਐਪੀਸੋਡ ਦੇ ਵਿੱਚ। ਬਾਕੀ ਤੁਹਾਡਾ ਇਸ ਵੀਡੀਓ ਦੇ ਅੰਤ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ।